ਤੁਹਾਨੂੰ ਇੱਕ ਅਜਿਹੇ ਵਿਅਕਤੀ ਦੇ ਨਾਲ ਮਿਲਾਉਣੇ ਆ ਜਿਸ ਦਾ ਦਾਅਵਾ ਹੈ ਕਿ ਸੱਪ ਦੇ ਡੰਗ ਮਾਰਨ ਤੋਂ ਬਾਅਦ ਸੱਪ ਦੀ ਹੀ ਮੌਤ ਹੋ ਗਈ। ਇਹ ਨਹੀਂ ਨਹੀਂ ਇਹ ਵਿਅਕਤੀ ਮਰੇ ਹੋਏ ਸੱਪ ਨੂੰ ਬੋਤਲ ਦੇ ਵਿੱਚ ਪਾ ਕੇ ਆਪਣੇ ਨਾਲ ਸਰਕਾਰੀ ਹਸਪਤਾਲ ਲੈ ਆਇਆ। ਮਾਮਲਾ ਅਬੋਹਰ ਦੇ ਪਿੰਡ ਬੁਰਜਾ ਤੋਂ ਸਾਹਮਣੇ ਆਇਆ ਹੈ।
ਮੇਰੋ ਸ਼ੰਕਰ ਲਾਲ, ਗਾਮ ਬੁਰਜ ਮੁਬਾਰਕ, ਹਲਕਾ ਬੱਲੂਆਣੋਂ ਖੜ ਜਾ।
ਕਿੱਥੋਂ ਦੇ ਵਾਸੀ ਹੋ? ਅੱਛਾ, ਕੀ ਗੱਲਬਾਤ ਕੀ ਹੋਈ ਜੀ?
ਮੈਂ ਸਪਰੇਅ ਦੀ ਡਰਮੀ ਭਰਨ ਲੱਗ ਭਰਦਾ ਸੀ ਤੇ ਅਚਾਨਕ ਕੁਦਰਤੀ ਪੈਰ ਦੇ ਉੱਤੇ ਸੱਪ ਰ- ਦੇ ਪੈਰ ਧਰਿਆ ਗਿਆ, ਠੀਕ ਹੈ, ਤੇ ਉਹ ਸੱਪ ਲੜ ਗਿਆ ਤੇ ਬਾਅਦ ਚ ਉਹ ਮੈਂ ਪੈਰ ਚੱਕਿਆ ਤੇ ਨਿਕਲ ਕੇ ਬਾਹਰ ਜਾ ਕੇ ਤੇ ਲੰਮਾ ਪੈ ਗਿਆ।
ਜੀ।
ਉਹਨੂੰ ਚੱਕ ਕੇ ਅਸੀਂ ਬੋਤਲ 'ਚ ਪਾ ਲਿਆ ਤੇ ਸੱਪ ਮਰ ਗਿਆ। ਮੈਂ ਠੀਕ ਹੈ।
ਤੇ ਫਿਰ ਭਰਤੀ ਕਿੱਥੇ ਕਰਾਇਆ ਤੁਹਾਨੂੰ?
ਭਰਤੀ ਸਰਕਾਰੀ।
ਠੀਕ ਹੋਣ?
ਹਾਂ ਹਾਂ।
ਠੀਕ।